ਕਤਲ ਕੀਤਾ Amritpal ਸਿੰਘ ਨੇ, ਉਹ ਸਹੀ ਕੀਤਾ?
ਦੇਖੋ ਜੀ, ਜਿਹੜੀ ਤਾਂ ਹੈਗੀਆਂ ਉਹਦੀਆਂ ਗੰਦੀਆਂ ਫਿਲਮਾਂ ਜਿਹੜੀ ਮੈਨੂੰ ਕੱਲ੍ਹ ਕਿਸੇ ਨੇ ਬਾਹਰੋਂ ਭੇਜੀ ਆ।
ਤੁਹਾਡੇ ਕੋਲ ਅਸ਼ਲੀਲ ਫਿਲਮਾਂ ਪਹੁੰਚੀਆਂ?
ਮੇਰੇ ਕੋਲੇ ਪਈ ਆ, ਹਾਂਜੀ, ਮੇਰੇ ਕੋਲੇ ਫੋਨ ਦੇ ਵਿੱਚ ਫਿਲਮ ਮੈਨੂੰ ਕਿਸੇ ਨੇ ਬਾਹਰੋਂ ਭੇਜੀ ਆ। ਉਹਦੇ ਮੁਤਾਬਕ Amritpal ਨੇ ਕੋਈ ਮਾੜਾ ਨਹੀਂ ਕੀਤਾ। ਮੇਰਾ ਮਨ ਜ਼ਰੂਰ ਇਹ ਗੱਲ ਦਾ ਕੰਬਦਾ ਸੀ ਵੀ ਮੈਂ ਤਾਂ ਉਹਦਾ ਵਿਆਹ ਕਰਨਾ ਚਾਹੁੰਦਾ ਸੀ, ਮੈਂ ਆਪਦਾ ਸਾਡਾ ਘਰ ਆ ਵਸੇ ਵਧੀਆ ਚੱਲ।
ਵਕੀਲ ਕੁੜੀ ਨੇ ਤਾਂ ਵੇਸਵਾ ਤੱਕ ਕਹਿ ਦਿੱਤਾ ਕਿ ਵੇਸਵਾਵਾਂ ਵਾਲਾ ਕੰਮ ਕਰਦੀ ਸੀ ਕੰਚਨ ਤਿਵਾੜੀ ਜਿਹੜੀ।
ਵੇਸਵਾ ਦਾ ਵੀ ਕੋਈ ਸਟੈਂਡ ਸੁਣਿਆ ਵੀ ਵੇਸਵਾ ਦਾ ਵੀ ਕੋਈ ਸਟੈਂਡ ਹੁੰਦਾ ਸੀ, ਕੋਈ ਉਹਨਾਂ ਦੇ ਟਿਕਾਣੇ ਹੁੰਦੇ ਸੀ ਪਹਿਲੇ ਪੁਰਾਣੇ ਸਮਿਆਂ ਦੇ ਵਿੱਚ, ਜਿਹੜੀਆਂ ਸਿਆਣਿਆਂ ਤੋਂ ਗੱਲਾਂ ਸੁਣੀਆਂ। ਇਹਨਾਂ ਦਾ ਟਿਕਾਣਾ ਹੀ ਕੋਈ ਨਹੀਂ। ਇਹਨਾਂ ਦੀ ਕੋਈ ਹੈ ਨਹੀਂ ਗਾ ਵੀ ਕਿੱਥੇ ਕਿਹੜੀ ਵੇਸਵਾ ਦਾ ਕੀ, ਕਿੱਥੇ ਜਾ ਕੇ ਵੇਸਵਾ ਬਣ ਜਾਣਾ। ਘਰੇ ਹੀ ਵੇਸਵਾ ਬਣੀ ਜਾਂਦੀ, ਘਰੋਂ ਬਾਹਰ ਵੀ ਵੇਸਵਾ ਬਣੀ ਜਾਂਦੀ, ਇਹ ਤਾਂ ਵੇਸਵਾ ਹੀ ਵੇਸਵਾ।
Amritpal ਸਿੰਘ ਨੂੰ ਜੇਕਰ ਉਹ ਇੰਟਰਵਿਊ ਸੋਸ਼ਲ ਮੀਡੀਆ ਜ਼ਰੀਏ ਸੁਣ ਰਿਹਾ ਹੋਵੇ ਜਾਂ ਤੁਹਾਡਾ ਕੀ ਮੈਸੇਜ ਆ ਆਪਣੇ ਬੇਟੇ ਨੂੰ?
ਮੇਰਾ ਆਪਦੇ ਬੇਟੇ ਨੂੰ ਇਹ ਮੈਸੇਜ ਆ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਵੀ ਬੇਟੇ ਨੂੰ ਕੀ ਮੈਸੇਜ ਦੇਣਾ ਚਾਹੀਦਾ। ਮੇਰਾ ਬੇਟੇ ਨੂੰ ਇਹ ਸਵਾਲ ਆ ਵੀ ਸਿੱਧਾ ਤਾਂ ਪੁਲਿਸ ਕੋਲੇ ਹਾਜ਼ਰ ਹੋਣ ਦੀ ਲੋੜ ਨਹੀਂ, ਕਿਉਂਕਿ ਬਹੁਤ ਸਾਰੇ ਕੇਸ ਸਾਨੂੰ ਸੁਣਨ ਨੂੰ ਮਿਲੀ ਜਾਂਦੇ ਆ ਵੀ ਜਿਨ੍ਹਾਂ ਦਾ ਕੋਈ ਥਹੁ ਪਤਾ ਵੀ ਨਹੀਂ ਪੁਲਿਸ ਨੇ ਲੱਗਣ ਦਿੱਤਾ।